ਮੇਰੇ ਭਗਵੰਤ ਮਾਨ ਦੇ ਨਾਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੱਖ ਗਰਜ ਹੋਣਗੇ, ਲੱਖ ਵਖਰੇਵੇਂ ਹੋਣਗੇ, ਪਰ ਜੇ ਕੋਈ ਚੰਗਾ ਕੰਮ ਕਰੇ ਤੇ ਉਹਨੂੰ ਚੰਗਾ ਕਹਿਣਾ ਚਾਹੀਦਾ ਵਾ, ਫਿਰ ਉਹਨੂੰ ਸਲਾਹੁਣਾ ਵੀ ਜ਼ਰੂਰ ਚਾਹੀਦਾ ਵਾ। ਮੈਂ ਇੱਕ ਗੱਲ ਕਹਿਣ ਲੱਗਾ ਭਗਵੰਤ ਸਿਆਂ, ਕੰਮ ਤੇ ਤੂੰ ਕੀਤਾ ਚੰਗਾ, ਪਰ ਕੀਤਾ ਬੜੀ ਦੇਰੀ ਦੇ ਨਾਲ ਆ। ਇਹ ਪਹਿਲੇ ਸਾਲ ਹੀ ਹੋਣਾ ਚਾਹੀਦਾ ਸੀਗਾ। ਪਹਿਲੇ ਸਾਲ ਹੀ ਇਹ ਜਿਹੜੇ ਪੰਜਾਬੀਆਂ ਦੇ ਕਾਲਜੇ ਨੂੰ ਠੰਡ ਪੈ ਜਾਣੀ ਚਾਹੀਦੀ ਸੀਗੀ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਜਿਹੜਾ ਬਿਕਰਮ ਮਜੀਠੀਏ ਦੇ ਉੱਤੇ ਸੀਗਾ, ਬਾਦਲਾਂ ਦੇ ਉੱਤੇ ਸੀਗਾ। ਤੂੰ ਕੰਮ ਬੜੀ ਲੇਟ ਕੀਤਾ ਵਾ। ਹੁਣ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਮੁੱਖ ਮੰਤਰੀ ਸਾਹਿਬ ਸਾਰ ਭਗਵੰਤ ਸਿੰਘ ਮਾਨ ਜੀ, ਸੁਣੋ, ਜੇ ਤੁਸੀਂ ਯੁੱਧ ਨਸ਼ੇ ਦੇ ਵਿਰੁੱਧ ਤੇ ਪੰਜਾਬ ਨੂੰ ਲੁੱਟਣ ਵਾਲਿਆਂ ਦੇ ਵਿਰੁੱਧ ਚਲਾਇਆ ਵਾ, ਤੇ ਫੇਰ ਇਹਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਇਹਨੂੰ ਤਹਿ ਤੱਕ ਲੈ ਕੇ ਜਾਣ ਲਈ, ਇਹਨੂੰ ਤਹਿ ਤੱਕ ਪਹੁੰਚਾਉਣ ਲਈ। ਫੇਰ ਕੱਲਾ ਮਜੀਠੀਆ ਅੰਦਰ ਜਾਣਾ ਨਹੀਂ ਬਣਦਾ। ਜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਮਜੀਠੀਏ ਦੀ ਸ਼ਹਿ ਦੇ ਉੱਤੇ ਵਿਕਿਆ ਵਾ, ਪੰਜਾਬ ਮਜੀਠੀਏ ਦੀ ਸ਼ਹਿ ਦੇ ਉੱਤੇ ਲੁੱਟਿਆ ਗਿਆ ਵਾ, ਫੇਰ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕਿੰਨੇ ਕਿੰਨੇ ਨਸ਼ਾ ਵਿਕਾਇਆ, ਕਿਹਦੀ ਸ਼ਹਿ ਦੇ ਉੱਤੇ ਵਿਕਿਆ, ਕਿਹਦੀ ਸ਼ਹਿ ਦੇ ਉੱਤੇ ਪੰਜਾਬ ਲੁੱਟਿਆ ਗਿਆ। ਉਸ ਤੋਂ ਅੱਗੇ ਆ ਜਾਓ, ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤੱਕ, ਅੱਜ ਸਾਢੇ ਤਿੰਨ ਸਾਲ ਤੇਰੀ ਸਰਕਾਰ ਨੂੰ ਵੀ ਹੋ ਗਏ ਆ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਵਾ, ਕਿਹਦੀ ਕਿਹਦੀ ਸ਼ਹਿ ਦੇ ਉੱਤੇ ਵਿਕਦਾ ਵਾ, ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣ ਦੇ ਵਿੱਚ ਤੇਰੀ ਸਰਕਾਰ 'ਚ ਵੀ ਕੋਈ- ਕੋਈ ਕਸਰ ਨਹੀਂ ਛੱਡੀ, ਉਹ ਵੀ ਮਜੀਠੀਏ ਦੇ ਵਾਂਗ ਅੰਦਰ ਜਾਣੇ ਚਾਹੀਦੇ ਆ।